ਇਸ ਲਈ ਆਪਾਂ ਨੂੰ ਇੱਕ ਛੋਟਾ ਜਿਹਾ ਘਰ ਮਿਲ ਗਿਆ ਹੈਰੀ ਲਈ, ਤੇ ਅੱਜ ਹੈਰੀ ਨੂੰ ਦੇਣ ਚੱਲੇ ਆ ਸਰਪ੍ਰਾਈਜ਼। ਉਹਨੂੰ ਕਿਸੇ ਗੱਲ ਦਾ ਨਹੀਂ ਪਤਾ, ਮੈਨੂੰ ਤਾਂ ਸਿਰਫ ਦਿਓਲ ਸਾਹਿਬ ਨੂੰ ਪਤਾ ਆ, ਨਾ ਮੰਮੀ ਨੂੰ ਪਤਾ ਨਾ ਡੈਡੀ ਨੂੰ ਪਤਾ।
ਬਹੁਤ ਵਧੀਆ।
ਤੇ ਪਾਪਾ ਜੀ ਲੈ ਕੇ ਪੈਰੀਂ ਹੱਥ ਤੇ ਚਲੋ ਚੱਲੀਏ, ਲੈ ਕੇ ਮੰਮੀ ਤੋਂ ਆ ਗਿਆ
ਹਮ।
ਹੈਂ, ਇਹ ਕਾਹਦੀ ਅੱਗ ਆ ਇੰਨੀ ਵੱਡੀ?
ਤੇ ਆ ਜਾ।
ਕਿੱਥੇ ਜਾਣਾ ਆ? ਬੈਗ ਕਾਹਤੋਂ ਪਾਇਆ ਆ?
ਬੈਗ।
ਨਾ ਢਾਈ ਜਾਂਦਾ ਆ।
ਉਹ ਤਾਂ ਸਾਈਡ ਤੋਂ ਚੱਕ ਹੀ ਲੈਣਾ ਕੰਪਿਊਟਰ ਨੇ।
ਹਾਂ। ਹੈਰੀ, ਕਿੰਨਾ ਕੁ ਚਾਅ ਆਇਆ ਵੀ ਤੈਨੂੰ ਗਿਫਟ, ਮਤਲਬ ਘਰ ਮਿਲਣ ਲੱਗਾ।
ਸਤਿ ਸ੍ਰੀ ਅਕਾਲ ਜੀ ਸਾਡੇ ਵੱਲੋਂ, ਜਾਣੀ ਕਿ ਸੰਘਾ ਫੈਮਿਲੀ ਵੱਲੋਂ। ਤੇ ਅੱਜ ਤੁਸੀਂ ਕਹਿੰਦੇ ਹੋਣੇ ਆ ਵੀ ਵੀਰ ਨੇ ਫੇਰ ਆਹ ਬੈਗ ਪਾ ਲਿਆ ਆ। ਇਹ ਬੈਗ ਆਪਾਂ ਉਦੋਂ ਪਾਇਆ ਸੀ ਜਦੋਂ ਕਿ ਆਪਾਂ ਤੁਹਾਨੂੰ ਪਤਾ ਕਾਰ ਲੈਣ ਜਾਣੀ ਸੀਗੀ, ਤੇ ਉਸ ਦਿਨ ਆਪਾਂ ਤੁਹਾਨੂੰ ਪਤਾ ਸੀਗਾ ਵੀ ਕਾਰ ਲੈਣ ਜਾਣੀ ਸੀਗੀ ਤੇ ਫੇਰ ਬੈਗ ਪਾਉਣਾ, ਉਦਾਂ ਮੈਂ ਬੈਗ ਪਾਉਂਦਾ ਨਹੀਂ। ਹੁਣ ਅੱਜ ਆਪਾਂ ਇਹ ਬੈਗ ਤਾਂ ਪਾਇਆ ਕਿ ਹੈਰੀ ਕਹਿੰਦਾ ਸੀਗਾ ਵੀ ਜਿੱਦਾਂ ਸਾਡੇ ਹੁਣ ਤੁਹਾਨੂੰ ਪਤਾ ਵੀ ਆਮ ਛੋਟੇ ਘਰ ਹੀ ਹੁੰਦੇ ਸਾਰਿਆਂ ਦੇ, ਤੇ ਆਪਣੇ ਵੀ ਇਸ ਹਿਸਾਬ ਦਾ ਹੀ ਸੀਗਾ, ਛੋਟਾ ਹੀ ਘਰ ਸੀਗਾ, ਤੇ ਇਸ ਲਈ ਇੱਕ ਪਰਲਾ ਕਮਰਾ ਸੀਗਾ। ਹੈਰੀ ਕਹਿੰਦਾ ਸੀ ਮੈਨੂੰ ਬਹੁਤ ਚਿਰਾਂ ਦਾ ਵੀ ਤਿਆਰ ਕਰਕੇ ਦਿਓ, ਤਿਆਰ ਕਰਕੇ ਦਿਓ। ਪਰ ਰੱਬ ਦੀ ਜਦੋਂ ਕਹਿੰਦੇ ਹੁੰਦੇ ਆ ਔਖਾ ਟਾਈਮ ਹੋਵੇ ਤੇ ਭਾਵੇਂ ਬੰਦਾ ਦੁਖੀ ਰਹਿ ਲਵੇ, ਜਦੋਂ ਸੌਖਾ ਟਾਈਮ ਹੋਵੇ ਕੁਛ ਨਾ ਕੁਛ ਲੈ ਲੈਣਾ ਚਾਹੀਦਾ। ਇਸ ਲਈ ਆਪਾਂ ਨੂੰ ਇੱਕ ਛੋਟਾ ਜਿਹਾ ਘਰ ਮਿਲ ਗਿਆ ਹੈਰੀ ਲਈ, ਤੇ ਅੱਜ ਹੈਰੀ ਨੂੰ ਦੇਣ ਚੱਲੇ ਆ ਸਰਪ੍ਰਾਈਜ਼। ਉਹਨੂੰ ਕਿਸੇ ਗੱਲ ਦਾ ਨਹੀਂ ਪਤਾ, ਮੈਨੂੰ ਤਾਂ ਸਿਰਫ ਦਿਓਲ ਸਾਹਿਬ ਨੂੰ ਪਤਾ ਆ, ਨਾ ਮੰਮੀ ਨੂੰ ਪਤਾ ਨਾ ਡੈਡੀ ਨੂੰ ਪਤਾ। ਤੇ ਇੱਕ ਛੋਟਾ ਜਿਹਾ ਬਹੁਤ ਵਧੀਆ ਘਰ ਸਾਨੂੰ ਮਿਲ ਗਿਆ। ਉਹ ਅੱਜ ਅਸੀਂ ਸਾਰਾ ਪ੍ਰੋਸੀਜਰ ਤੋਂ ਉਹਦਾ ਕਰ ਦਿੱਤਾ ਸੀ, ਬਸ ਹੈਰੀ ਦੇ ਨਾਂ ਹੀ ਕਰਨਾ ਆ। ਤੇ ਉਹ ਸਾਰਾ ਤੁਹਾਨੂੰ ਦੱਸਾਂਗੇ ਕਿ ਇਸ ਹਿਸਾਬ ਨਾਲ ਹੋਣਾ, ਕੀ ਹਿਸਾਬ ਕਿਤਾਬ ਹੋਣਾ। ਆਜੋ ਤੁਸੀਂ ਵੀ ਦੱਸਿਓ ਸਾਡਾ ਇਹ ਛੋਟਾ ਜਿਹਾ ਘਰ ਤੁਹਾਨੂੰ ਕਿੱਦਾਂ ਲੱਗਾ। ਤੇ ਸਾਰੇ ਪ੍ਰੋਪਰ ਤਾਂ ਪੈਸੇ ਸਾਡੇ ਕੋਲ ਨਹੀਂ ਹੋਏ, ਐਵੇਂ ਤੁਹਾਨੂੰ ਗੱਪਾਂ ਮਾਰੀ ਜਾਈਏ, ਕੁਛ ਫੜ ਦੇ ਕੇ ਇੱਧਰ ਉੱਧਰ ਲੋਨ ਲਾਨ ਲੈ ਕੇ ਅਸੀਂ, ਪਰ ਉਹ ਲੈ ਲਿਆ ਕਿਉਂਕਿ ਸਾਡਾ ਘਰ ਵਿੱਚ ਜਿਹਾ ਸੀਗਾ ਤੇ ਅਸੀਂ ਚਾਹੁੰਦੇ ਸੀ ਵੀ ਬਾਹਰ ਘਰ ਲਈਏ ਥੋੜ੍ਹਾ ਜਿਹਾ, ਹਨਾ। ਇਸ ਕਰਕੇ ਅੱਜ ਬਹੁਤ ਛੋਟਾ ਜਿਹਾ ਘਰ ਲੈ ਲਿਆ ਤੇ ਹੈਰੀ ਦੀ ਵੀ ਰੀਝ ਪੂਰੀ ਕਰ ਦੇਣੀ ਆ। ਬਣੇ ਰਹੀਓ ਯਾਰ ਬਲੌਗ ਦੇ ਵਿੱਚ, ਕਿਉਂਕਿ ਇਹ ਖੁਸ਼ੀਆਂ ਦੇ ਪਲ ਹੁੰਦੇ ਆ ਜਿਹੜੇ ਆਪਣੇ ਭੈਣਾਂ ਭਰਾਵਾਂ ਨਾਲ ਹੀ ਸਾਂਝੇ ਕੀਤੇ ਜਾਂਦੇ ਆ। ਤੇ ਆਜੋ ਫਿਰ ਤੁਹਾਨੂੰ ਦਿਖਾਉਂਦੇ ਆ। ਤੇ ਹੈਰੀ ਨੂੰ ਅੱਜ ਪਹਿਲਾਂ ਦੱਸ ਦਿੰਨੇ ਆ, ਦੱਸਣਾ ਉੱਦਾਂ ਨਹੀਂ ਸੀ ਪਰ ਨਾਲ ਲੈ ਕੇ ਜਾਣਾ ਕੁਛ ਪੇਪਰ ਵਰਕ ਆ ਤੇ ਤਾਂ ਕਰਕੇ ਨਾਲ ਲੈ ਕੇ ਜਾਣਾ ਪੈਣਾ, ਇਸ ਲਈ ਹੈਰੀ ਨੂੰ ਅੱਜ ਦੱਸ ਦਿੰਨੇ ਆ। ਆਜੋ ਫਿਰ ਮੇਰੇ ਭੈਣ ਭਰਾ ਚੱਲੀਏ। ਪਹਿਲਾਂ ਉੱਪਰਲਾ ਬੂਹਾ ਲਾ ਲਵਾਂ ਮੈਂ।
ਹੈਰੀ
ਬਲੌਗ ਕਰਦੇ ਹੀ ਤੁਸੀਂ ਕਿਹਨਾਂ ਗੱਲਾਂ ਕਰਦੇ
ਕਿੱਥੇ ਹਨੇਰੇ 'ਚ ਬੈਠਾ?
ਬਲੌਗ ਬਣਾਉਣੇ?
ਹੂੰ
ਕੀ ਹੋਇਆ?
ਕੁਛ ਵੀ ਨਹੀਂ, ਅੱਜ ਤੈਨੂੰ ਇੱਕ ਸਰਪ੍ਰਾਈਜ਼ ਦੇਣਾ,
ਕਾਹਦਾ ਸਰਪ੍ਰਾਈਜ਼ ਦੇਣਾ?
ਤੂੰ ਦੇਖੀ ਜਾਈਂ। ਮੈਂ ਕਿਹਾ ਤੂੰ ਉਹ ਕਹਿੰਦਾ ਹੁੰਦਾ ਸੀ ਨਾ, ਉਹ ਪਰਲਾ ਕਮਰਾ ਤਿਆਰ ਕਰ ਦੋ, ਪਰਲਾ ਕਮਰਾ ਤਿਆਰ ਕਰ ਦੋ।
ਤੂੰ ਤਿਆਰ ਕਰਾ ਦੇਣਾ?
ਮੈਂ ਕਿਹਾ ਤੈਨੂੰ ਇਦਾਂ ਦਾ ਸਰਪ੍ਰਾਈਜ਼ ਦੇਣਾ ਨਾ, ਕਿਸੇ ਮਾਂ-ਬਾਪ ਨੇ ਨਹੀਂ ਦਿੱਤਾ ਹੋਣਾ, ਭਾਵੇਂ ਅਸੀਂ ਤੰਗ ਹੋਏ।
ਪੇਪਰ ਦੇਖਣ ਜਾਣਾ ਹੋਣਾ, ਪੇਪਰ ਦੇਖਣ ਉਧਰ ਜਿਹੜਾ ਉਹ ਲਵਾਉਣਾ ਸੀਲਿੰਗ ਵਾਲਾ।
ਹੈਂ, ਕਿਹੜਾ ਪੇਪਰ? ਚੱਲ ਆਓ ਪੇਪਰ ਹੀ ਦੇਖਣ ਜਾਣਾ ਆ। ਤੇ ਅੱਜ ਸਰਪ੍ਰਾਈਜ਼ ਬੀਬੀ ਇੱਕ ਬਹੁਤ ਵੱਡਾ ਇਹਨੂੰ ਦੇਣਾ ਹੈਰੀ ਨੂੰ।
ਸੱਚੀ ਜਾਣਾ
ਤੇ ਪਾਪਾ ਜੀ ਲੈ ਕੇ ਪੈਰੀਂ ਹੱਥ ਤੇ ਚਲੋ ਚੱਲੀਏ, ਲੈ ਕੇ ਮੰਮੀ ਤੋਂ ਆ ਗਿਆ ਤੇ ਆ ਜਾ।
ਹੈ? ਇਹ ਕਾਹਦੀ ਅੱਗੇ ਇੰਨੀ ਵੱਡੀ, ਕਿੱਥੇ ਜਾਣਾ? ਆ ਬੈਗ ਕਾਹਤੋਂ ਪਾਇਆ ਆ?
ਬੈਗ ਤੈਨੂੰ ਪਤਾ ਮੈਂ ਉਦੋਂ ਹੀ ਪਾਉਣਾ ਹੁੰਦਾ ਜਦੋਂ ਪ੍ਰੋਸੀਜਰ ਕੋਈ ਵੱਡਾ ਹੀ ਹੋਵੇ। ਤੇ ਅੱਜ ਚੱਲਦੇ ਆ, ਆ ਚੱਲੂੰਗਾ ਨਾਲ।
ਉਹ ਪਹਿਲਾਂ ਦੱਸੋ ਸਹੀ ਕਰਨਾ ਕੀ, ਫੇਰ ਜਾਊਂਗਾ ਮੈਂ ਨਾਲ।
ਤੇ ਫਿਰ ਸਰਪ੍ਰਾਈਜ਼ ਕੀ ਹੋਇਆ ਯਾਰ, ਕੋਈ ਸਰਪ੍ਰਾਈਜ਼ ਹੀ ਹੋਊਗਾ।
ਮੋਟਰਸਾਈਕਲ ਤੇ ਜਾਣਾ ਗੱਡੀ 'ਚ?
ਗੱਡੀ 'ਚ ਹੀ ਜਾਣਾ ਪੈਣਾ ਇਹਦਾ ਕਰਕੇ, ਜੇ ਮੋਟਰਸਾਈਕਲ ਤੇ ਜਾਣਾ ਤੇ ਫਿਰ ਦੇਖ ਲੈਂਦੇ ਮੈਂ ਫੋਨ ਕਰ।
ਨਹੀਂ, ਮੇਰੇ ਲਈ ਹੈ ਸਰਪ੍ਰਾਈਜ਼, ਕਿਹਦੇ ਲਈ?
ਤੇਰੇ ਲਈ ਹੋਇਆ ਤੇ ਸਾਡੇ ਲਈ ਵੀ ਹੋਣਾ ਹੀ ਆ, ਸਾਰਿਆਂ ਲਈ। ਜੇ ਤੇਰੇ ਲਈ ਸਰਪ੍ਰਾਈਜ਼ ਹੋਊਗਾ ਤਾਂ ਆਪਣੇ ਲਈ ਵੀ ਹੋਊਗਾ, ਸਾਰਿਆਂ ਲਈ। ਤੇ ਚੱਲਦੇ ਆਂ ਵੀ, ਬਣੇ ਰਹੀਓ ਸਾਰੇ ਮੇਰੇ ਭੈਣ ਭਰਾ। ਤੇ ਆ ਜਾਓ ਫਿਰ, ਇਦਾਂ ਹੀ ਪਰ ਭਰਿਆ ਹੀ ਹੁੰਦਾ ਇਹ।
ਵਿੱਚ ਤਾਂ ਪੈਸੇ ਆ।
ਚਲੋ ਓਕੇ ਬਾਏ। ਨਾਲ ਬਾਏ ਨਹੀਂ ਸਾਡੇ ਨਾਲ ਹੀ ਆਏ ਰਹੋ, ਬਣੇ ਰਹੋ, ਚੱਲੀਏ ਫਿਰ। ਚੱਲ ਬਈ ਆ ਜਾ ਪ੍ਰਧਾਨ।
ਧਵਾ ਕੇ ਲਿਆਂਦੀ ਆ ਸਵੇਰੇ ਸਵੇਰੇ ਗੱਡੀ ਵੀ ਧਵਾ ਲਿਆਂਦੀ।
ਹੂੰ ਹੋਰ ਹੋਰ
ਦੂਰ ਜਾਣਾ ਲੱਗਦਾ ਕਿਤੇ। ਉਹ ਚਾਚਾ ਵੀ ਖੜਾ ਹੀ ਆ ਮੂਹਰੇ।
ਲਓ ਜੀ, ਦਿਓਲ ਸਾਹਿਬ ਦੀ ਦੁਕਾਨੇ ਆ ਗਏ ਸੀਗੇ ਤੇ ਉੱਥੇ ਕਸਟਮਰ ਸੀਗੇ, ਤੇ ਫਿਰ ਦਿਓਲ ਸਾਹਿਬ ਨੂੰ ਵੀ ਨਾਲ ਜਾਣਾ ਹੀ, ਹੈਰੀ ਵੀ ਹੈਗਾ ਆ। ਤੇ ਬਾਬੇ ਦਾ ਪਹਿਲਾਂ ਆਪਾਂ ਮੱਥਾ ਟੇਕਣਾ, ਬਾਬੇ ਮੱਥਾ ਜਾ ਕੇ ਤੇ ਫੇਰ ਆਪਾਂ ਹੈਰੀ ਘਰ-ਬਾਰ ਸਾਰਾ ਸੈਟਿੰਗ ਕਰਨੀ ਆ, ਕਿਉਂਕਿ ਉਹਦਾ ਜੋ ਪਰਸੀ ਮਤਲਬ ਹੁੰਦਾ ਆ ਵੀ
ਹੁਣ ਸੋਚ ਲਿਆ ਵੀ ਘਰ ਲੈਣਾ ਹੀ ਲੈਣਾ ਆ।
ਹੁਣ ਹੋ ਗਿਆ ਪੱਕਾ ਲੈਣਾ ਹੀ ਆ। ਤੇ ਹੁਣ
ਹੈਰੀ ਤੂੰ ਖੁਸ਼
ਨਾ
ਸੋਚਣ ਦਾ
ਆ?
ਵੀ ਮੇਰੇ ਕਰਦਾ, ਮੈਨੂੰ ਮੈਨੂੰ ਤਾਂ ਪਤਾ ਨਹੀਂ ਲੱਗਦਾ ਕੀ ਕਰੀ ਜਾਂਦਾ।
ਨਹੀਂ
ਤੇਰੇ ਹੀ ਨਾਂ ਕਰਨਾ ਜੇ ਤੇਰਾ ਘਰ ਲੈਣਾ ਆ ਸੇਵਿੰਗ।
ਨਹੀਂ ਦਿਮਾਗ ਤੇ ਇਹਦਾ ਮੋਟਾ ਸੋਚ ਲਿਆ, ਮਹੀਨਾ ਹੋ ਗਿਆ ਸਲਾਹ ਕਰਦੇ ਹੁਣ ਸੋਚ ਲਿਆ ਸੋਚ
ਨਹੀਂ ਮਤਲਬ ਮੈਂ ਕਿਹਾ ਅੱਜ ਫਾਈਨਲ ਹੀ ਆ, ਪੈਸੇ ਪੂਏ ਹੋ
ਤੂੰ
ਫਾਈਨਲ ਬਸ ਹੋ
ਗਿਆ।
ਦੇਣਾ ਕਿੱਥੋਂ ਪੈਸੇ?
ਗਿਆ।
ਪੈਸੇ ਕਿੱਥੋਂ ਆਉਣੇ?
ਪੈਸੇ ਹੈਗੇ ਹੀ ਆ ਤਾਂ ਪੈਸੇ ਦਵਾਂਗੇ ਹੀ।
ਉਹ ਸਾਨੂੰ ਕੀ, ਚਲੋ ਵੀ ਹੈਰੀ ਨੇ ਆਪਾਂ ਤਿਆਰੀ ਕਰ ਲਈ ਆ, ਪੇਪਰ ਵਰਕ ਉਹ ਉਹ ਤੇ ਲਿਆ ਜਿਹੜੇ ਇਹ ਤੇ ਉਹ ਲਿਆ ਭੱਜ ਕੇ ਲੈ ਆ ਭੱਜ।
ਉਹ ਪੇਪਰ ਉੱਥੇ ਦੁਕਾਨੇ ਪਏ ਆ, ਦੁਕਾਨੇ ਮੈਂ ਲੈ ਕੇ ਆਉਣੀ।
ਹੁਣ ਇਹ ਗੱਲ ਸੁਣ, ਤੇਰੇ ਨਾਲ ਤਾਂ ਕਰਨ ਲੱਗੇ ਆ ਘਰ ਵੀ ਕੱਲ੍ਹ ਨੂੰ ਇਹ ਨਾ ਹੋਵੇ ਅਸੀਂ ਆਪਦਾ ਵੀ ਉਹ ਵੀ ਵੇਚ ਦਈਏ ਤੇ ਮੁੜ ਕੇ ਤੂੰ ਕਵੇਂ ਘਰ ਤਾਂ ਮੇਰੇ ਨਾਂ ਆ, ਅਸੀਂ ਬੁੱਢੇ ਹੋ ਗਏ ਤੇ ਸਾਨੂੰ ਕਵੇ ਚੁੱਲੀ ਇਸ ਤਰ੍ਹਾਂ ਚੱਕੋ।
ਮੈਂ ਵੀ ਕਰਦੇ ਆ ਬੁੱਢੇ ਉਹ ਕੁਛ ਨਹੀਂ, ਘਰ ਘਰ ਮੈਨੂੰ ਪਤਾ ਹੀ ਆ।
ਕੀ ਹੋਇਆ?
ਕੁੱਬ ਨਹੀਂ ਹੋਣਾ, ਐਵੇਂ ਜਾਣ ਕੇ ਹੀ ਕਰੀ ਜਾਂਦੇ ਆ।
ਜਾਣ ਕੇ
ਘਰ ਕਿੱਥੋਂ ਲੈ ਲੈਣਾ, ਪੈਸੇ ਕਿੱਥੋਂ ਆ ਇੰਨੇ?
ਆਨਿਆ ਤੈਨੂੰ ਬੈਗ 'ਚ ਕੀ ਦਿਖਾਇਆ ਹੈਗਾ?
ਉਹ ਤਾਂ ਥੋੜੇ ਜਿਹੇ ਸੀ।
ਹੂੰ
ਲੈ ਹਾਂ ਕੀ ਆ?
ਪੇਪਰ ਇਹ ਅਸੀਂ ਤੇ ਤੋਂ ਨਾ ਪਲੇਨ ਪੇਪਰ ਤੇ ਹੀ ਸਾਈਨ ਕਰਾ ਲੈਣੇ ਆ
ਲੈ
ਕਿਉਂ?
ਤੇ ਉੱਥੇ ਟਾਈਪਿੰਗ ਕਰਨੀ ਬਾਅਦ ਚ, ਹਨਾ?
ਪਲੇਨ ਫੇ
ਇਦਾਂ ਹੀ ਆ।
ਇਹਨੂੰ ਬੜਾ ਪਤਾ, ਤੂੰ ਸਾਈਨ ਕਰਾ ਦੇ ਤੂੰ।
ਤੂੰ ਸਾਈਨ ਕਰ ਇੱਥੇ।
ਪੰਜਾਬੀ ਚ ਇੰਗਲਿਸ਼ ਚ?
ਜਿਹੜਾ ਤੂੰ ਕਰਦਾ ਉਹ ਹੀ ਕਰੂੰਗਾ।
ਹੈਰੀ, ਤੈਨੂੰ ਕਿੰਨਾ ਕੁ ਚਾਅ ਆਇਆ ਵੀ ਤੈਨੂੰ ਅਸੀਂ ਘਰ ਲੈ ਕੇ ਦੇਣ ਲੱਗੇ?
ਮੈਨੂੰ ਤਾਂ ਕੁਛ ਸਮਝ ਨਹੀਂ ਆਉਂਦੀ।
ਨੋ ਸਮਝ ਕਿਹੜੀ ਮਤਲਬ?
ਚਾਹ ਤਾਂ ਉਦਾਂ ਇੱਥੇ ਸਾਈਨ ਕਰਨੇ
ਨਹੀਂ, ਉਹ
ਥੱਲੇ ਕਰੀਦੇ ਹੁੰਦੇ ਆ ਯਾਰ, ਇੱਕ ਪਤਾ ਵੀ ਨਹੀਂ ਇਹਨੇ ਲਿਆ ਹੋਵੇ ਕੁਛ ਤੇ ਫੇਰ ਹੀ ਪਤਾ ਲੱਗੇ ਇਹਨੂੰ।
ਲੈ।
ਆਹ
ਨਹੀਂ, ਅਸੀਂ ਹੈਰੀ ਨੂੰ ਘਰ ਲੈ ਕੇ ਦੇਣ ਲੱਗੇ ਆ। ਹਮ।
ਇਹ ਕਹਿੰਦਾ ਸੀ ਕਮਰਾ ਲੈਣਾ ਆ ਤੇ ਮੈਂ ਕਿਹਾ ਭਰਾਵਾ ਇੱਕ ਛੋਟਾ ਜਿਹਾ ਸਾਨੂੰ ਮਿਲਦਾ ਸੀਗਾ ਘਰ, ਤੇ ਉਹਨੂੰ ਹੈ ਹੀ ਨਹੀਂ ਕੋਈ ਪਤਾ ਹੀ ਨਹੀਂ ਲੱਗਦਾ ਵੀ ਕੀ ਹਿਸਾਬ ਕਿਤਾਬ।
ਤੇ ਚਾਹ ਤਾਂ ਹੁੰਦਾ ਹੀ ਆ ਬੰਦੇ ਨੂੰ ਹੁਣ।
ਓਏ ਆਹ ਕੀ ਇੱਕ ਇੰਗਲਿਸ਼ ਚ ਕਰਤਾ, ਇੱਕ ਪੰਜਾਬੀ ਚ ਕਰਤਾ।
ਦੋਨਾਂ ਦਾ ਇੰਗਲਿਸ਼ ਪੰਜਾਬੀ ਚ ਦੋਨਾਂ ਚੱਜ ਨਾਲ ਕਰ। ਨਾ ਢਾਈ ਜਾਂਦਾ ਹੈ।
ਉਹ ਤਾਂ ਸਾਈਡ ਤੋਂ ਚੱਕ ਹੀ ਲੈਣਾ ਕੰਪਿਊਟਰ ਨੇ।
ਹਾਂ ਹੈਰੀ, ਕਿੰਨਾ ਕੁ ਚਾਅ ਆਇਆ ਵੀ ਤੈਨੂੰ ਗਿਫਟ ਮਤਲਬ ਘਰ ਮਿਲਣ ਲੱਗਾ? ਆ ਵੀ ਦੇ ਦੇ।
ਚਾਅ ਹੁੰਦਾ ਹੀ ਆ ਬੰਦੇ ਨੂੰ, ਚਾਅ ਕਾਹਦਾ ਨਹੀਂ ਹੈਗਾ।
ਹੂੰ
ਨਹੀਂ, ਫੇਰ ਵੀ ਇੱਕ ਐਕਸਾਈਟਮੈਂਟ ਹੁੰਦੀ ਆ।
ਹੁਣ ਨਵੀਂ ਚੀਜ਼ ਆਉਣੀ, ਚਾਅ ਤਾਂ ਹੋਣਾ ਹੀ ਆ।
ਹੁਣ ਗੱਲ ਸੁਣ ਮੇਰੀ, ਜਿੱਦਾਂ ਤੂੰ ਘਰ ਤੈਨੂੰ ਅਸੀਂ ਲੈ ਕੇ ਦੇਣਾ, ਸਾਂਭ ਲਊਂਗਾ?
ਨਹੀਂ, ਪੁਰਾਣਾ ਘਰ ਫੇਰ ਵੇਚ ਦੇਣਾ।
ਤੇ ਵੇਚ ਕੇ ਹੀ ਹੋਰ ਸਿੱਕੂ ਕਿੱਥੋਂ ਪੈਸੇ ਆਉਣੇ ਆ?
ਪੁਰਾਣੇ ਘਰ ਦੀ ਦੇਖ ਮੇਰੀ ਗੱਲ, ਪੁਰਾਣੇ ਘਰ ਦੀ ਗੱਲ ਤੂੰ ਛੱਡ, ਮੈਂ ਇਹ ਗੱਲ ਕਹਿਨੀ ਆ ਵੀ ਜਿਹੜਾ ਹੁਣ ਤੈਨੂੰ ਘਰ ਲੈ ਕੇ ਦੇਣਾ ਆ, ਵੀ ਤੂੰ ਉਹਨੂੰ ਸੇਫ ਰੱਖੂਗਾ, ਵਧੀਆ ਤਰੀਕੇ ਨਾਲ ਰੱਖੇਗਾ?
ਹੂੰ ਹੂੰ ਆਹੋ ਸੇਵ ਹੀ ਰੱਖੂੰਗਾ। ਆਹੋ ਮੈਂ ਸੇਵ ਰੱਖੂੰਗਾ, ਮੈਨੂੰ ਤਾਂ ਚਾਅ ਹੀ।
ਹਜੇ
ਅਸੀਂ ਤੇ ਜਿਹੜੀ ਪੂੰਜੀ ਲਾਉਣੀ ਲਾ ਦੇਣੀ ਆ, ਤੇ
ਕਿੱਥੇ ਲਿਆ ਉਹ? ਪਹਿਲਾਂ ਇਹ ਦੱਸੋ ਲਿਆ ਕਿੱਥੇ
ਹਜੇ
ਤੂੰ ਸੇਵ ਕਰ ਲੂੰਗਾ,
ਆ?
ਮੈਂ ਇੱਕ ਗੱਲ ਦੱਸਦਾ
ਲੈ
ਸੇਵਿੰਗ ਕਰ ਲੂੰਗਾ?
ਮੰਨੂ, ਹਜੇ ਮੈਂ ਉਹਨਾਂ ਨਹੀਂ ਗੱਲ,
ਲਿਆ ਕਿੱਥੇ ਆ?
ਤੈਨੂੰ ਲੈ ਕੇ ਜਾਂਦੇ ਆ,
ਲੈ
ਮੇਰੀ ਗੱਲ ਸੁਣ, ਹਜੇ ਮਤਲਬ ਭਾਪੇ ਹੁਣੀਆਂ ਨਾਲ ਨਹੀਂ ਮੈਂ ਕੋਈ ਗੱਲ ਕੀਤੀ, ਕਿਉਂਕਿ ਉਹਨਾਂ ਨੇ ਉਹ ਘਰ ਹਜੇ ਆਪਾਂ ਬਾਹਰੋਂ ਬਾਹਰ ਹੀ ਗੱਲ ਕੀਤੀ, ਜੋ ਪਤਾ ਲੱਗਾ ਵੀ ਇਹ ਦੇਣਾ ਸ਼ਾਇਦ ਉਹਨਾਂ ਨੇ ਹੀ ਪੰਗਾ ਪਾਉਣਾ।
ਦਿਖਾਉਣੇ ਤੈਨੂੰ। ਹਾਂ, ਹਲੇ ਤਾਂ ਅਸੀਂ ਹੈਰੀ ਬਿਆਨਾ ਦੇ ਕੇ ਆਉਣਾ ਆ, ਬਿਆਨਾ ਦਿੱਤਾ ਆ।
ਹੂੰ
ਉਹ ਇਹ ਤੇ ਦੱਸੋ ਲੈਣਾ ਕਿੱਥੇ ਆ, ਪਹਿਲਾਂ ਘਰ ਤਾਂ ਦਿਖਾਓ।
ਪਿੰਡ 'ਚ ਹੀ ਲੈਣਾ ਘਰ ਵੀ ਤੈਨੂੰ ਦਿਖਾਉਣੇ ਆ, ਪਿੰਡ ਘਰ ਦੇ ਵੀ।
ਤੈਨੂੰ ਦਵਾਂਗੇ ਘਰ ਵੀ ਦਿਖਾਵਾਂਗੇ ਤੈਨੂੰ, ਤੈਨੂੰ ਲੈ ਕੇ ਜਾਵਾਂਗੇ, ਦਿਖਾਵਾਂਗੇ।
ਲੈ, ਚਲੋ ਚੱਲੀਏ ਫੇਰ ਦੇਖਣ।
ਪਰ ਇੱਕ ਗੱਲ ਸੁਣ ਲੈ ਹੁਣ, ਮੇਰੀ ਗੱਲ ਸੁਣ ਇੱਕ। ਤੈਨੂੰ ਘਰ ਨਹੀਂ ਨਹੀਂ, ਉਧਰ ਹੀ ਕੈਮਰਾ ਰੱਖਿਓ ਤੁਸੀਂ ਹੈਰੀ
ਦੇਖਣ ਚੱਲਦੇ ਆ ਪਹਿਲਾਂ।
ਹੂੰ ਹੂੰ
ਵਾਲੀ। ਗੱਲ ਸੁਣ ਹੈਰੀ, ਹੁਣ ਤੈਨੂੰ ਅਸੀਂ ਘਰ ਲੈ ਕੇ ਦੇਣ ਲੱਗੇ ਹਨਾ, ਤੇ ਤੂੰ ਉਸ ਘਰ ਨੂੰ ਚੰਗੀ ਤਰ੍ਹਾਂ ਸਾਂਭਣਾ ਆ, ਕਰਨਾ, ਉਹ ਤੇਰਾ ਹੋਣਾ ਆ।
ਨਾ।
ਹੁਣ ਅਸੀਂ ਤੇ ਜਿੰਨੇ ਖਰਚਣੇ ਖਰਚ ਤੇ, ਤੂੰ ਸੇਵਿੰਗ ਕਰਨੀ,
ਉੱਥੇ ਸਫਾਈ ਸਫਾਈ ਮੈਂ ਕਰਨੀ ਆ।
ਇਹ ਸੈਨ ਤੇਰੇ ਤਾਂ ਕਰਾਏ ਆ ਵੀ ਜਿੰਨਾ ਚਿਰ ਅਸੀਂ ਆ ਉਹ ਘਰ ਰਹਿਣਾ ਸਾਡਾ, ਸਾਡੇ ਤੋਂ ਬਾਅਦ ਚ ਹੋ ਜਾਣਾ ਉਹ ਇਹਦਾ।
ਤੂੰ ਸਫਾਈ ਕਰਨੀ ਆ। ਨਹੀਂ, ਇਹਦਾ ਹੀ ਆ, ਇਹਦਾ ਹੀ ਆ, ਆਪਾਂ ਨਹੀਂ ਲੈਣਾ।
ਹੈਂ? ਪਹਿਲਾਂ ਹੀ ਕਹੀ ਜਾਈਦਾ, ਉਹ ਤੇਰੇ ਭਾਵੇਂ ਬਾਅਦ ਚ ਲੱਤਾਂ ਮਾਰ ਕੇ ਬਾਹਰ ਕੱਢ ਦੇਵੇ।
ਏਦਾਂ ਨਹੀਂ ਕੱਢਦਾ ਹੁੰਦਾ ਉਹ,
ਹੂੰ।
ਹੂੰ ਹੂੰ
ਐਵੇਂ ਕੱਢ ਦੂਗਾ? ਏਦਾਂ ਨਾ ਕੱਢ ਦੂ। ਜਿੱਦਾਂ ਜਿਹੜੀ ਚਾਬੀ ਉਹਦੀ ਉਹ ਇੱਕ ਆਪਾਂ ਰੱਖਾਂਗੇ ਨਾ।
ਹੂੰ
ਹਾਂ, ਜਿਹੜੀ ਮੇਨ ਗੱਲ ਆ ਹੁਣ ਉਧਰ ਰੱਖ ਕੈਮਰਾ।
ਉਹ ਪਹਿਲਾਂ ਘਰ ਤਾਂ ਦਿਖਾਓ ਮੈਨੂੰ, ਘਰ ਕਿੱਥੇ ਆ?
ਉੱਪਰਲੀ ਮੰਜ਼ਲ 'ਚ, ਉੱਪਰਲੀ ਮੰਜ਼ਲ ਤੇ
ਮੇਰੀ
ਲੈ ਉੱਪਰਲੀ ਮੰਜ਼ਿਲ ਥੱਲੇ ਨਹੀਂ, ਮੈਨੂੰ ਘਰ ਦਿਖਾਓ ਪਹਿਲਾਂ, ਘਰ ਦਾ
ਰਹਿਣਾ ਤੂੰ, ਥੱਲੜੇ ਮੰਜ਼ਲ। ਚਲੋ ਤੁਰੋ ਮੰਮੀ,
ਘਰ ਵੀ ਤੈਨੂੰ ਦਿਖਾ ਦਿੰਦੇ ਨਾਲ ਉਹ।
ਪਸੰਦ ਵੀ ਹੋਣਾ ਚਾਹੀਦਾ।
ਹਾਂ,
ਚਲੋ ਗੱਡੀ 'ਚ ਚੱਲਦੇ, ਉਹਨੂੰ ਘਰ ਪਹਿਲਾਂ ਉਹ ਦਿਖਾ ਦੇਈਏ।
ਦਿਖਾ ਦਈਏ। ਮੈਂ ਕਹਿੰਦੀ ਰੁਕ ਜਾ ਹੱਲੇ ਜਰਾ, ਉਹ ਜਿਹਨੂੰ ਤਾਂ ਚਾਬੀ ਲੈਣੀ ਆ, ਮੋਰੇ ਪੇਪਰ ਵਰਕ ਬੰਦਾ ਮਿਲ ਗਿਆ, ਆ ਗਿਆ।
ਉਹ ਉਹ ਤਾਂ ਆ ਗਿਆ ਸਾਰਾ ਕੁਛ।
ਕਿ ਹੋਰ ਨੂੰ ਵੀ ਸੱਦਿਆ ਘਰ?
ਤੇ ਸਾ ਜਿਹਦਾ ਜਿਹਦਾ ਘਰ ਹੋਣਾ ਉਹਨੇ ਤਾਂ ਆਉਣਾ ਹੀ ਆ, ਜਿਹਦਾ ਬੰਦੇ ਦਾ ਘਰ ਹੋਊਗਾ।
ਤੇ ਫੇਰ ਹੋਰ ਅਸੀਂ ਇਕੱਲੇ ਹੀ ਲੈ ਆਉਣੀ ਆ।
ਹੈਗਾ ਕਿੱਥੇ ਗਾ ਓਦਾਂ?
ਲੱਗ ਹੀ ਆ।
ਖੈਰੀ ਇਹੀ ਤੇ ਤੇਰੇ ਲਈ ਸਰਪ੍ਰਾਈਜ਼ ਆ। ਘਰ ਤਾਂ
ਸਰਪ੍ਰਾਈਜ਼ ਆ।
ਤੂੰ ਇੱਕ ਵਾਰੀ ਕਿਹਾ ਸੀ, ਤੂੰ ਕਿਹਾ ਸੀ ਪਾਪਾ ਇਹ ਘਰ ਹੋਵੇ ਤੇ ਇਦਾਂ ਦਾ ਹੋਵੇ, ਤੂੰ ਇਹ ਗੱਲ ਕਹੀ ਸੀਗੀ, ਤਾਂ ਕਰਕੇ ਆ ਵੀ ਹਾਂ ਕਿਹਾ ਹੀ,
ਤੇਰੇ ਕੋਲ ਹੀ ਆ, ਤੇਰੇ ਦਿਲ 'ਚ ਆ। ਹਾਂ। ਅੱਛਾ, ਇਹਨੇ ਏਦਾਂ ਕਿਹਾ ਸੀ?
ਇਹ ਮੈਂ ਕਦੋਂ ਕਹਿਤਾ?
ਕਹਿੰਦਾ ਘਰ ਹੋਵੇ ਇਦਾਂ ਦਾ ਹੋਵੇ, ਨਹੀਂ ਤਾਂ ਮਤਲਬ ਇਹਨੇ ਹੂੰ
ਪਹਿਲਾਂ ਕਿਤੇ ਕਿਹਾ ਹੋਣਾ।
ਆਹੋ, ਨਿੱਕਾ ਹੁੰਦਾ ਤੂੰ ਕਹਿੰਦਾ ਹੁੰਦਾ ਸੀ, ਮੰਮੀ ਇਦਾਂ ਦਾ ਘਰ ਲੈਣਾ, ਮੈਂ ਇਦਾਂ ਦਾ ਘਰ ਲੈਣਾ।
ਵੀ ਸਾਡਾ ਘਰ
ਕਾ ਹੁੰਦਾ।
ਹਾਂ, ਖੁੱਲਾ ਜਿਹਾ ਹੋਵੇ, ਸੋਹਣਾ ਹੋਵੇ, ਜਿਹਦੀ ਚਾਬੀ ਵੀ ਮੈਂ ਹੀ ਆਵਾਂ, ਮੈਂ ਹੀ ਜਾਵਾਂ।
ਭੀੜਾ ਬਹੁਤ ਆ ਸਾਡਾ ਐ ਆ ਜੋ। ਪਹਿਲਾਂ ਮੇਰੀ ਗੱਲ ਸੁਣੋ ਵੀਰੋ, ਆਪਾਂ ਕਿਤੇ ਕਾਰ ਲੈ ਲਈ, ਕਾਰ ਦਾ ਵੀ ਇਹ ਪ੍ਰੋਸੀਜਰ ਸੀਗਾ ਵੀ ਕਾਰ ਬਿਨਾਂ ਨਹੀਂ ਸਰਦਾ। ਹੁਣ ਘਰ ਦਾ ਇਹ ਸੈੱਟ ਹੋ ਗਿਆ, ਸਾਡੇ ਘਰ 'ਚ ਦੋ ਤਿੰਨ ਹੀ ਆ ਕਮਰੇ, ਵੀ ਇਹਨੂੰ ਹੁੰਦਾ ਸੀ ਵੀ ਮੈਂ ਅਲੱਗ ਮਤਲਬ ਆਪਣਾ ਲਵਾਂ।
ਬਾਹਰ ਵੀ ਤੇ ਲੋਕੀ ਸੈਪਰੇਟਲੀ ਲੈਂਦੇ ਹੀ ਆ, ਚੱਲ ਆਪਾਂ ਇਹਨੂੰ ਵੀ ਲੈ ਦਿੰਦੇ ਆ। ਤੇ ਇੱਕ ਗੱਲ ਸੁਣ ਲੈ, ਹੁਣ ਅਸੀਂ ਤੇ ਜਿਹੜੀ ਜਮਾ ਪੂੰਜੀ ਲਾਤੀ ਉੱਤੇ, ਪਰ ਤੂੰ ਸੇਵ ਕਰਨਾ ਉਹਦੇ ਵਿੱਚ,
ਉਹ ਮੈਂ ਸੇਵ ਕਰੂੰਗਾ, ਕਰੂੰਗਾ ਹੀ।
ਠੀਕ ਆ ਨਾ? ਹੁਣ ਤੈਨੂੰ ਘਰ ਦੇ ਲਈ ਨਹੀਂ ਪੈਸਿਆਂ ਦੀ ਲੋੜ ਪੈਣੀ, ਤੈਨੂੰ ਓਦਾਂ ਸੇਵਿੰਗ ਕਰਨੀ ਆ।
ਆ ਲੈ ਫੜੀ, ਇਹਨੂੰ ਮੈਂ ਘਰ ਦੀਆਂ ਫੋਟੋਆਂ ਦਿਖਾ ਦਿੰਦਾ ਜਾਂ ਘਰ ਹੀ ਦਿਖਾ ਦਿੰਦਾ, ਇੱਥੇ ਲਾਗੇ ਹੀ ਆ।
ਕਿੱਥੇ? ਇੱਥੇ ਲੱਗ ਗਏ ਆ?
ਲੱਗ ਗਈ ਆ।
ਆਹੋ
ਚੱਲ ਵੀ ਚੱਲੀਏ, ਦੇਖ ਕੇ ਆਉਂਦੇ ਆ।
ਹੂੰ ਘਰ ਹੀ
ਪਹਿਲਾਂ ਫੋਟੋ ਦਿਖਾਉਣੀ ਕਿ ਓਦਾਂ ਦਿਖਾਉਣਾ ਆ
ਫੋਟੋ ਦਿਖਾ ਦਿਓ ਪਹਿਲਾਂ, ਉਹ ਫੋਟੋ
ਦਿਖਾ ਦਿੰਨੇ ਆ,
ਘਰ?
ਦਿਖਾ ਦਿਓ।
ਹੈ
ਘਰ ਹੀ ਦਿਖਾ ਦਿੰਨੇ ਆ, ਫਿਰ ਅਗਲੇ ਨੂੰ ਪਤਾ ਤਾਂ ਲੱਗੂ।
ਕਿੰਨੇ ਕਮਰੇ ਆ?
ਕਮਰੇ ਕਿੰਨੇ?
ਦੋ ਤਿੰਨ ਕਮਰੇ ਥੱਲੇ ਆ ਤੇ ਉਹ ਦੋ ਕਮਰੇ ਉੱਪਰ ਆ, ਉਹ ਤੂੰ ਆਪ ਹੀ ਦੇਖ ਲਈ।
ਨਹੀਂ, ਇੱਧਰ ਆ, ਇੱਧਰਲੇ ਬੰਨੇ।
ਸਟਾਈਲ ਕਿੱਦਾਂ ਦਾ ਆ?
ਹੈਂ ਐਨ ਜਿੱਦਾਂ ਮਤਲਬ ਉੱਪਰੋਂ ਨਹੀਂ ਹੁੰਦਾ ਐਂ ਕਰਕੇ ਜਿੱਦਾਂ।
ਸਟਾਈਲ ਕਿੱਦਾਂ ਦਾ ਘਰ ਦਾ?
ਇੱਕ ਗੱਲ ਹੋਰ ਆ, ਆਪਣੇ ਆਹ ਦੇ ਲਾ ਘਰਾਂ ਦੇ ਵਿੱਚ ਬਾਲੇ ਹੁੰਦੇ ਹਨਾ, ਵੀ ਮਤਲਬ ਚੋਣ ਦਾ ਖਤਰਾ, ਉਹਦੀ ਉਹਨਾਂ ਨੇ ਪਹਿਲਾਂ ਹੀ ਨਵੇਂ ਰਿਵਾਜ ਨਾਲ ਬਣਿਆ, ਜਿੱਦਾਂ ਬਾਹਰ ਨਹੀਂ ਬਣੇ ਹੁੰਦੇ ਐ ਥੱਲੇ
ਬਾਹਰਲੇ ਵਾਲੀਆਂ?
ਉਹ ਝੌਂਪੜੀ ਵਾਂਗੂ।
ਨੂੰ, ਉਹ ਬਣਾਇਆ ਉੱਪਰ, ਚੋ ਵੀ ਨਹੀਂ ਸਕਦਾ
ਏਦਾਂ ਦਾ ਘਰ ਆਪਣੇ ਪਿੰਡ 'ਚ ਕਿੱਥੇ ਆ ਗਿਆ?
ਉਹ ਨਵਾਂ ਬਣਿਆ, ਤੈਨੂੰ ਨਹੀਂ ਪਤਾ।
ਉਹ ਵੀ।
ਮੈਂ ਦੇਖਿਆ ਨਹੀਂ ਹੋਣਾ।
ਦਿਖਾਵਾਂ ਫੇ ਤੇ ਪੜਦਾ ਜਿਹਾ ਕਰਕੇ ਇੱਧਰ ਨੂੰ ਬਹਾ ਲਾਗੇ ਤਾਂ ਹੈਗਾ।
ਇੱਥੇ ਹੀ ਆ।
ਇੱਥੇ ਲੱਗ ਗਈ ਆ, ਮੇਰੀ ਦੁਕਾਨ ਦੇ ਲਾਗੇ ਹੀ ਆ।
ਚੱਲ ਫੇਰ ਚੱਲੀਏ ਦੇਖਣ।
ਮੈਂ ਕਹਿੰਦੀ ਰੁਕ ਜਾਈਏ ਹੱਲੇ ਥੋੜਾ।
ਚਾਬੀਆਂ ਪਹਿਲਾਂ ਤਾਂ ਨਹੀਂ ਨਹੀਂ
ਉਹ ਰੁਕ ਕਾਹਤੋਂ ਜਾਈਏ? ਲੈ
ਲੈ
ਉਹਨੂੰ ਹੋਇਆ ਆ ਵੀ ਦਿਖਾ ਦਈਏ।
ਲੈ ਕੇ ਤੇ ਦੇਖਣਾ ਘਰ ਲੈ।
ਆਹੋ ਤੂੰ ਵੇਖ ਘਰ ਆ, ਉਹਦੇ ਪੇਪਰ ਵਾ,
ਆਹੋ, ਕਿਹੜੇ ਪੇਪਰ ਆ?
ਦਿਖਾਉਣਾ ਤੈਨੂੰ।
ਹਮ।
ਆ ਲੈ ਘਰ
ਮੈਨੂੰ ਪਹਿਲੇ ਹੀ ਪਤਾ ਸੀ ਕੜੀ ਘੋਲਣੀ, ਪਹਿਲੇ ਹੀ ਪਤਾ ਸੀ ਮੈਨੂੰ।
ਫੜ,
ਆਹ ਕੀ ਗੁਲਾਬੀ ਜਿਹਾ ਐਵੇਂ
ਘਰ ਹੀ ਆ ਵਾ, ਹੁਣ ਕੱਲਾ ਰਹੀ ਇਹ ਚ,
ਹੈਰੀ, ਤੈਨੂੰ ਘਰ ਚਾਹੀਦਾ ਸੀ ਨਾ, ਬਸ ਤੈਨੂੰ ਘਰ ਚਾਹੀਦਾ ਸੀ ਨਾ।
ਘਰ ਹੀ ਆ।
ਆ ਆ ਹੈਰੀ,
ਤੇ ਸਵੇਰ ਦਾ ਮੈਨੂੰ ਉਦਾਂ ਹੀ ਗੱਡੀ 'ਚ ਕਦੇ ਇੱਧਰ ਨੂੰ ਕਦੀ ਉੱਧਰ ਨੂੰ।
ਫੜ ਆ, ਫੜ ਆ, ਫੜ ਘਰ।
ਆਹ ਦੇਖ ਲਓ ਮੇਰਾ ਨਵਾਂ ਘਰ।
ਹਾਏ ਹਾਏ, ਕੁਛ ਨੀ ਹਾਲ। ਦੇਖ ਲੈ ਤੈਨੂੰ ਕਿੰਨਾ ਸੋਹਣਾ ਘਰ ਲੈ ਕੇ ਦਿੱਤਾ, ਹੁਣ ਸੇਵਿੰਗ ਕਰ।
ਸਵੇਰ ਦਾ ਮੇਰਾ ਦਿਮਾਗ ਖਰਾਬ ਕੀਤਾ, ਮੈਂ ਨੀ ਘਰ ਘੁਰ ਲੈਣਾ, ਚੱਕੋ।
ਉਹ ਲੈ ਲੈ
ਆਹ ਮੈਂ ਨੀ ਲੈਣਾ।
ਉਹ ਕੀ ਹੋਇਆ?
ਘਰ ਲੈ।
ਕਿਉਂ ਆਪਦੀ ਯਾਰੀ ਹੁਣ ਗੁੱਸਾ ਆਪ ਬੜਾ ਫਰੈਂਕ ਕਰਦਾ ਹੁੰਦਾ ਹੁਣ ਨਹੀਂ ਹੁਣ।
ਆਹ ਤੇ ਐਵੇਂ ਆਹ ਕੀ ਆ ਘਰ ਆ ਕੋਈ? ਲੈ ਸਵੇਰ ਦਾ ਮੇਰਾ ਦਿਮਾਗ ਖਰਾਬ ਕੀਤਾ, ਆਹ ਲੈਣਾ ਉਦਾਂ ਦਾ ਲੈ, ਅੱਧਾ ਘੰਟਾ ਹੋ ਗਿਆ।
ਇਹ ਹੈ
ਆਹ ਕੀ ਆ?
ਗੁਲਾਬੀ ਰੰਗ ਦਾ।
ਸਾਰੇ ਜਣੇ ਦੱਸਿਓ ਵੀ ਘਰ ਹੈਰੀ ਦਾ ਕਿੱਦਾਂ ਇਹ
ਆਹ ਉਹ ਭੀੜਾ ਆ ਇਦਾਂ ਲੈ, ਮੈਨੂੰ ਸਮਝ ਨਹੀਂ ਆਉਂਦੀ, ਪਤਾ ਨਹੀਂ ਕੀ ਕਰੀ ਜਾਂਦੇ ਲੈ।
ਆ।
ਸਵੇਰ ਦਾ ਦਿਮਾਗ ਖਰਾਬ।
ਉਹ ਉਹ ਤੈਨੂੰ ਇੱਕ ਹੋਰ ਚੀਜ਼ ਦੱਸਦਾ, ਬਹੁਤੇ ਤਾਂ ਆਪਣੇ ਮਾਂ ਨੂੰ ਰੱਖੀ ਆ, ਇਹ ਵੀ ਰੱਖੀ ਆ, ਦੇ ਏਦਾਂ ਲੈਣ ਆਉਂਦੀ ਆ।
ਉਹ ਦਿਖਾਈ।
ਮੈਂ ਨਹੀਂ ਦੇਖਣੀ ਹੁਣ, ਮੈਂ ਨਹੀਂ
ਹਾਂ
ਅੱਛਾ, ਉਹ ਆਲਰੇਡੀ ਪਹਿਲਾਂ ਹੀ ਮਾਣੋ ਵਿੱਚ।
ਦੇਖਣੀ।
ਦੇਖ ਲੈ ਤੇਰੇ ਤੇਰੇ ਅਸੀਂ ਹੈਰੀ।
ਓਏ ਆ ਪਹਿਲਾ ਫਰੈਂਕ ਮੈਂ ਇਹਦੇ ਨਾਲ ਕੀਤਾ ਤੇ ਇਹ ਆਪ
ਆਹ ਵੱਡਾ ਕਮਰਾ ਇਦਾਂ ਉਦਾਂ, ਮੈਨੂੰ ਸਮਝ ਨਹੀਂ ਆਉਂਦੀ ਕੀ ਕਰਨ ਡਿਆ।
ਹਾਏ, ਏਦਾਂ ਤੁਸੀਂ ਕੀ ਕੀ ਕਿਹਾ ਇਹਨੂੰ?
ਓਏ ਆ ਪਹਿਲਾ ਘਰ ਮਤਲਬ ਏਦਾਂ ਸੀਗਾ ਵੀ ਮੈਂ ਫਰੈਂਕ ਕੀਤਾ, ਆਪ ਪਤਾ ਕਿੱਦਾਂ ਕਰ ਕਰਕੇ ਮੈਨੂੰ ਸਤਾਉਂਦਾ ਹੁੰਦਾ।
ਆ ਸਹੀ ਗੱਲ ਆ।
ਅੱਜ ਬਣੀ ਗੱਲ,
ਮੈਂ ਕਦੋਂ ਸਤਾਇਆ?
ਹੈਰੀ,
ਮੈਂ
ਅੱਜ ਆਇਆ ਮੂਡ
ਹੈਰੀ
ਦੋ ਤਿੰਨ ਦੋ
ਘਰ ਦਾ।
ਘਰ ਚੱਕ।
ਤਿੰਨ ਘੰਟੇ ਹੋ ਗਏ, ਆਹ ਪਾਰਟੀ ਕਰਨੀ, ਆਹ ਕਰਨਾ, ਉਹ ਕਰਨਾ, ਆਹ ਕੀ ਆਹ ਚੱਕ ਕੇ ਆਹ ਲਿਆਤਾ,
ਉਹ ਇਹ ਵੀ ਘਰ ਬਹੁਤ ਚੰਗਾ ਆ ਸੇਵ ਸੇਵਿੰਗਸ ਲਈ।
ਇਹ ਕੀ ਗੱਲ ਆ, ਹਜੇ ਇਹ ਚ ਪੈਸੇ ਜਮਾ ਕਰ ਇਦਾਂ
ਹਾਏ ਰੱਬਾ।
ਉਹ ਚ ਟੀਵੀ ਲਵਾ ਦੇਣਾ ਇਦਾਂ,
ਕਰਕੇ ਨਾ। ਆ ਦੇ
ਹੈਂ?
ਮੇਰਾ ਦਿਮਾਗ ਖਰਾਬ ਕੀਤਾ ਸੀ ਏਦਾਂ।
ਆ ਦੇ ਆ ਇਦਾਂ ਰੁਪਈਆ ਚੱਕਣ ਆਉਂਦਾ ਇਹ ਬਾਹਰ, ਇੱਥੇ ਰੁਪਈਆ ਰੱਖਣਾ, ਇਹਨੇ ਇਦਾਂ ਆਉਣਾ।
ਓ
ਐਵੇਂ ਮੈਨੂੰ ਪਹਿਲੇ ਹੀ ਪਤਾ ਸੀ ਕੜੀ ਘੋਲਣੀ ਆ।
ਆ ਕੜੀ ਕੜੀ ਬਹੁਤ ਛੇਤੀ ਘੋਲਦਾ। ਉਹ ਹੈਰੀ ਲੈ ਲਿਆ
ਆ
ਪਰ ਮੈਨੂੰ ਇਹ ਕਿ ਯਕੀਨ ਨਹੀਂ, ਮੈਂ ਕਿਹਾ ਘਰ ਸੱਚੀ ਲੈ ਲੈਣਾ, ਪਰ ਘਰ ਤੁਸੀਂ ਦੇ ਦਿੱਤਾ ਲੈ ਕੇ।
ਨਵਾਂ ਘਰ।
ਆਹ ਦੇ ਚੋਣਾ ਵੀ ਨਹੀਂ, ਉਹ ਬਾਹਰਲਾ ਸਟਾਈਲ ਆ ਜੋਂਗੀ।
ਦੇ ਦਿੱਤਾ। ਆਹ ਹੈਰੀ ਦੇਖ ਲਾ।
ਆਹੋ, ਮੈਨੂੰ ਉਦੋਂ ਹੀ ਪਤਾ ਲੱਗ ਗਿਆ ਸੀ ਜਦੋਂ ਝੋਂਪੜੀ ਜੀ
ਇੱਧਰ ਪਿੱਛੇ ਬਾਥਰੂਮ ਵੀ ਆ।
ਇੱਕ ਗੱਲ ਹੋਰ ਵੀ ਦੱਸਾਂ ਤੈਨੂੰ, ਕੋਈ ਤੈਨੂੰ ਏਦਾਂ ਹੜ੍ਹ ਆ ਜਾਣਾ ਜਾਂ ਕੁਛ ਆ ਜਾਣਾ, ਚੱਕ ਕੇ ਜਿੱਥੇ ਮਰਜ਼ੀ ਲੈ ਜਾ।
ਕੀ ਹੈ।
ਉਹ ਜਿੱਥੇ ਮਾਰੀ ਮੀਂਹ ਵੀ ਨਹੀਂ ਪੈਣਾ ਉੱਤੇ।
ਮੀਂਹ ਵੀ ਨੀ ਪੈਣਾ, ਨਾ ਇਹਨੇ ਗਿੱਲਾ ਹੋਣਾ। ਉਹ ਨਾ
ਘਰ ਦੇ ਲੋ, ਇਹ ਕਮਰਾ ਆ
ਮੈਂ ਤੈਨੂੰ ਇੱਕ ਗਾਰੰਟੀ ਦੇ ਚੋਊਗਾ ਨਹੀਂ।
ਇਹਨੂੰ ਧੁੱਪ ਨਾ ਨਾ ਇਹਨੂੰ ਧੁੱਪ ਨਾ, ਨਾ ਇਹਨੂੰ ਛਾਂ ਨਾ, ਨਾ ਇਹਨੂੰ ਮੀਂਹ ਨਾ। ਹੈਰੀ,
ਹਾਂ
ਘਰ ਜੀ ਇਦਾਂ ਦਾ ਉਦਾਂ ਦਾ ਤੇਰੇ ਆ ਸੈਨ ਸੂਨ ਐਵੇਂ ਕਰਾ
ਹੈਰੀ ਵਿਚਾਰਾ ਕੱਚਾ ਜਿਹਾ
ਲੈ ਐਵੇਂ
ਲਿਆ, ਸੈਨ ਸੂਨ ਐਵੇਂ ਕਰਾ ਲਿਆ ਸੈਨ ਸੂਨ।
ਕਰਦਾ।
ਆ ਐਡਾ ਘਰ ਦੇਣਾ ਹੀ, ਸਾਈਨ ਕਰਾਉਣਾ ਹੀ, ਅਸੀਂ ਉਦਾਂ ਹੀ ਥੋੜੋ ਤੈਨੂੰ ਦੇ ਦੇਣਾ ਈ।
ਮੈਂ ਵੀ ਕਹਾਂ ਮੇਰੇ ਸੈਨ ਸੂਨ ਤਾਂ ਕਰਾਉਣੇ ਨਹੀਂ ਇਹਨਾਂ ਨੇ, ਮੈਂ ਕਾਹਤੋਂ ਕਰਾਈ ਜਾਂਦੇ।
ਉਹ ਇਹਨੂੰ ਚਾਅ ਚੜਿਆ ਸੀ ਪੂਰਾ ਕਿ ਨਹੀਂ?
ਪੂਰਾ ਪੂਰਾ।
ਉਹ ਮੈਂ ਆਪ ਹੀ ਨਹੀਂ ਬਾਹਲਾ ਕਰਦਾ ਸੀ, ਮੈਨੂੰ ਵਿੱਚ ਵਿੱਚ ਲੱਗਦਾ ਸੀ ਵੀ ਇਹਨਾਂ
ਹਾਏ, ਹਾਂ, ਏਦਾਂ ਤਾਂ ਨਹੀਂ ਹੋ ਸਕਦਾ ਵੈਸੇ।
ਸਾਰੇ ਜਣੇ ਦੱਸਿਓ ਕਮੈਂਟ ਕਰਕੇ ਵੀ ਹੈਰੀ ਦਾ ਘਰ ਕਿੰਨਾ ਕੁ ਵਧੀਆ, ਤੇ ਜਿੱਦਾਂ ਮੀਨਾ ਫਰੈਂਕ ਕਰਦਾ ਸੀ, ਅੱਜ ਮੇਰਾ ਫਰੈਂਕ ਕਿੱਦਾਂ ਦਾ ਤੁਹਾਨੂੰ ਲੱਗਾ? ਤੇ ਮੂੰਹ ਦੇਖ ਲਓ।
ਉਹਦਾ ਮੂੰਹ।
ਓਕੇ ਬਾਏ, ਮਿਲਦੇ ਆ ਅਗਲੇ ਪ੍ਰੈਂਕ 'ਚ ਜਾਂ ਅਗਲੇ ਬਲੌਗ।
ਹਾਏ ਰੱਬਾ, ਆਹੋ ਨਵੇਂ ਘਰ ਦੇ ਵਿੱਚ।
ਤੇ ਤੇ ਹੁਣ ਏਦਾਂ ਰਸਮ ਪੂਰੀ ਕਰੀ ਉੱਥੇ ਹਨਾ, ਤੇ ਤੁਸੀਂ ਲੈ ਜਾਓ ਨਵਾਂ ਘਰ।
ਆਹ ਲੱਡੂਆਂ ਦਾ ਮੰਮੀ ਹੁਣਾਂ ਨੂੰ ਕੀ ਦੱਸ ਕੇ ਆਈ?
ਉਹਨੂੰ ਐ ਲੱਡੂਆਂ ਦਾ ਡੱਬਾ ਦੇ ਦਾਂਗੇ।
ਮੰਮੀ ਹੁਣਾਂ ਨੂੰ ਪਤਾ?
ਆ
ਦੱਸਿਆ ਉਹਨੇ, ਉਹ ਵੀ ਮੇਰੇ ਵਾਂਗੂ ਇਦਾਂ ਹੀ ਕਰਨੇ। ਬੀਬੀ ਨੇ ਕਹਿੰਦੀ ਲੈ ਲਓ, ਪਾਪਾ ਨਹੀਂ ਮੰਨਦਾ।
ਅੱਛਾ, ਬਾਬਾ ਪਾਪੇ ਨੂੰ ਦਿਖਾਇਓ ਹੁਣ ਜਾ ਕੇ।
ਉਹ ਕਹਿੰਦਾ ਮੈਂ ਨਹੀਂ ਪੁਰਾਣਾ ਘਰ ਲੈਣਾ, ਕਹਿੰਦਾ ਮੈਂ ਨਹੀਂ ਆਪਣਾ ਪੁਰਾਣਾ ਘਰ ਵੇਚਣਾ ਕਹਿੰਦਾ।
ਨਹੀਂ ਵੇਚਣਾ ਨਹੀਂ, ਆਹ ਘਰ ਲੈ ਜਾਓ ਉੱਥੇ ਜਾ ਕੇ ਵੀ ਮਾੜਾ।
ਇਹ ਕਿੱਥੋਂ ਲਿਆ? ਇਹ ਕਦੋਂ ਲੈ ਲਿਆ ਤੁਸੀਂ?
ਇਹ ਇਦਾਂ ਹੀ ਅਸੀਂ ਲੈ ਲਈਦਾ ਹੁੰਦਾ।
ਮੇਰੀ ਗੱਲ ਤਾਂ ਸੁਣੋ, ਪਾਪੇ ਨੂੰ ਵੀ ਦਿਖਾ ਦੇਣਾ ਸੀ, ਆਹ ਹੈਰੀ ਨੂੰ ਲੈਤਾ ਘਰ, ਘਰੇ ਜਾ ਕੇ ਮਾੜਾ ਜਿਹਾ ਹੈਨਾ।
ਕੋਈ ਨਹੀਂ, ਦਿਖਾ ਦਾਂਗੇ ਬਾਅਦ ਚ। Okay bye bye.
ਘਰ ਮੋੜਨ ਚੱਲੇ ਆ। ਕਿੰਨੇ ਦਾ ਲਿਆ ਸੀ?
Harry ਡੇਢ ਸੌ ਦਾ ਲਿਆ, ਹੁਣ ਮੋੜ ਲੈਣਗੇ।
ਮੋੜੂਗੇ ਆਪਾਂ ਤਾਂ
ਹੋਰ ਕੋਈ ਖਾਣ
ਹੈਰੀ
ਖੋ, ਆਪਾਂ ਕਿਹੜਾ।
ਨੂੰ ਕੁਛ ਲੈ ਲੈ।
ਤੂੰ ਏਦਾਂ ਕਰੀ, ਉਹ ਹੈਰੀ ਤੂੰ ਏਦਾਂ ਕਰੀ, ਤੂੰ ਕਹਿ ਵੀ ਮੈਨੂੰ ਡੇਢ ਸੌ ਰੁਪਈਆ ਚਾਹੀਦਾ ਆ, ਆਹ ਕਰ ਆਹ ਲਵੋ ਘਰ ਤੇ ਮੈਂ ਪਾਪਾ ਹੁਣ ਡੇਢ ਸੌ ਰੁਪਈਆ ਮੈਂ ਤੁਹਾਡੇ ਤੋਂ ਲੈਣਾ ਹੀ ਲੈਣਾ ਵਾ।
ਹਾਂ।
ਹਾਂ, ਡੇਢ ਸੌ ਦਾ ਹੁਣ ਘਰ ਮੋੜਨ ਚੱਲੇ ਆ ਹੈਰੀ ਦਾ।